ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਤੇ ਗੱਡੀ ਸਕਾਰਪੀ ਹੋਈ ਕਾਲੇ ਰੰਗ ਦੀ ਇਹਨੂੰ ਰੋਕਿਆ ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਇਹਨੇ ਗੱਡੀ ਭਜਾ ਲਈ ਭਜਾਉਣ ਤੋਂ ਬਾਅਦ ਫਿਰ ਦਾ ਪਿੱਛਾ ਕੀਤਾ ਫੇਰਾ ਰੋਡਵੇਜ ਦੇ ਦੀਪੂ ਲਾ ਕੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ ਫਿਰ ਗ੍ਰਿਫਤਾਰ ਕਰਕੇ ਕਾਜ ਪੱਤਰ ਹੈਗੇ ਨੇ ਉਹਦੀ ਮਦਰ ਐ ਤੇ ਬਾਪ ਦੀ ਮੌਤ ਹੋ ਗਈ ਆ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਬੱਚੇ ਗਲਤ ਯੂਜ਼ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ ਹਾਂ ਇਹ ਮੁਲਾਜ਼ਮ ਹੈ ਮੁੰਡਾ ਜੀ ਇਹ ਗੱਡੀ ਵਿੱਚ ਕਿਹੜੀ ਕਿਹੜੀ ਕਮੀ ਪਈ ਗੀ ਗੱਡੀ 'ਚ ਇੱਕ ਤਾਂ ਅਕਲ ਨੰਬਰ ਪਲੇਟਾਂ ਨਹੀਂ ਗਈ ਇੱਕ ਕਾਲੀ ਫਿਲਮ ਲਾਈ ਸੀ ਇੱਕ ਸ਼ਾਰੀ ਦੇ ਖਿਲਾਫਰਚੀ ਕੀਤੀ ਇਹਨਾਂ ਨੇ ਦੇਖੋ ਜੀ ਉਹ ਸਮਾ ਨਿਗਰ ਰਹਿ ਗਿਆ ਕੋਈ ਨਹੀਂ ਪੁੱਛਦਾ ਅਸੀਂ ਜਦੋਂ ਨਿੱਕੇ ਰੰਗਾਂ ਦੇ ਹਾਂ ਕਦੇ ਐਸਐਚਓ ਸਾਹਿਬ ਨੇ ਥਾਣੇ ਬੈਠਾ ਉਹਨਾਂ ਦੇ ਲੋਕ ਲੋਕ ਕੇ ਅੱਗੇ ਪਿਛੇ ਹੋ ਕੇ ਜਾਣਾ ਹੁਣ ਤੇ ਸਰੂਟ ਮਾਰਕ ਨਹੀਂ ਰਾਜੀ ਕਿਸੇ ਨੂੰ ਜੀ ਸਮਾਂ ਇਹੋ ਜਿਹਾ ਆ ਗਿਆ ਚਲੋ ਨਹੀਂ ਜਿੱਦਾਂ ਗੱਡੀ ਭਜਾਈ ਨੇ ਕਿਸਦਾ ਹੋਤਾ ਕਿਸਾਨ ਹੋ ਸਕਦਾ ਹੈ ਨੁਕਸਾਨ ਪਰ ਇਹਨਾਂ ਵਕਤ ਨਹੀਂ ਮਿਲਿਆ ਜੇ ਮਿਲਦਾ ਤੇ ਜ਼ਰੂਰ ਹੋ ਸਕਦਾ ਹੈ ਕੀ ਕਾਰਵਾਈ ਕੀਤੀ ਕਾਰਵਾਈ ਇਹਦੀ ਬੰਦੀ ਕਾਰਵਾਈ ਕਰਨੇ ਤਾਂ ਫੋੜਦਾ ਇਹਦਾ ਚਲਾਨ ਕਰਨੇ ਆ ਜੁਰਮਾਨਾ ਇਹਨੂੰ ਪਵੇਗਾ ਕੋ 5-7000 ਤੇ ਆਪੇ ਅਗਲ ਟਿਕਾਣੇ ਆ ਜੂਗੀ ਦੱਸਿਆ ਕੁਛ ਨਹੀਂ ਕਿਉਂ ਗੱਡੀ ਭਜਾਈ ਕੋਣ ਬਾਲੇਬਾਜੀ ਕਰਦਾ ਤੇਲ ਮੁੱਕਿਆ ਤੇਲ ਪਾਉਣਾ ਮੈਂ ਖਲਾਰ ਲਈ ਤੇ ਫਿਰ ਬੰਦ ਨਾ ਹੋ ਜੇ ਬਸ ਇਹ ਗੱਲਾਂ ਨੇ ਜਵਾਬ ਕੋਈ ਨਹੀਂ ਕੀ ਕਹਿਣਾ ਚਾਹੁੰਦੇ ਹੋ ਜਵਾਬ ਦੱਸ ਚਾਲ ਦਾ ਮੈਂ ਤਾਂ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ ਪੁਲਿਸ ਤੁਹਾਡੀ ਮਤ ਲਈ ਹਮੇਸ਼ਾ ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ ਕੋਈ ਖਰਾਬ ਨਹੀਂ ਕਰਦਾ ਪੁਲਿਸ ਤੁਹਾਡੀ ਸਹਾਇਤਾ ਲਈ ਆ ਜੇ ਤੁਹਾਡੇ ਸਾਰੇ ਦਰਵਾਜ਼ੇ ਬੰਦ ਨੇ ਪੁਲਿਸ ਦਾ ਦਰਵਾਜ਼ਾ ਤਾਂ ਲਈ ਖੁੱਲਾ ਅੰਦਾਜ਼ੀ ਰਾਤੋਂ ਦਿਨ ਹੋਏ ਤਾਂ ਪੁਲਿਸ ਦਾ ਮਾਣ ਕਰਨਾ ਚਾਹੀਦਾ ਪੁਲਿਸ ਦੇ ਇਸ਼ਾਰੇ ਦੇ ਰੁਕ ਜਾਓ ਪੁਲਿਸ ਕੋਈ ਕੋਈ ਕ੍ਰਾਈਮ ਨਹੀਂ ਕਰਦੀ ਪੁਲਿਸ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ